ਉਹ ਪਿਛਲੇ ਦਿਨੀ ਕੋਈ ਵੀਡੀਓ ਅਪਲੋਡ ਹੋਈ ਸੀਗੀ ਜਿਹ 'ਚ ਭੜਕਾਹਟ ਵਾਲੇ ਜੋ ਸ਼ਬਦ ਉਹਨਾਂ ਨੇ ਕਹੇ ਸੀਗੇ ਕਿਸੇ ਹੋਰ ਵੱਲੋਂ, ਇਹਨੇ ਚੱਕ ਕੇ ਉਹ ਅਪਲੋਡ ਕਰਤੀ, ਜੋ ਸਾਡੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਵਿਰੁੱਧ ਹੈਗੇ ਆ।
ਇਹ ਲੋਕ ਸਿਰਫ ਇੱਕ ਉਹਨਾਂ ਦੀ ਫੋਟੋਆਂ ਤੋਂ ਡਰੀ ਜਾਂਦੇ ਨੇ। ਮੈਂ ਹੈਰਾਨ ਆ, ਜੇ ਕਿਤੇ ਅੱਜ ਉਹ ਸਾਡੇ ਵਿੱਚ ਹੁੰਦੇ ਤਾਂ ਕੀ ਹਾਲਾਤ ਹੋਣੇ ਸੀ ਇਹਨਾਂ ਦੇ।
ਅਸੀਂ ਇੱਕ ਦੋ ਵਾਰੀ ਪਹਿਲੋਂ ਵੀ ਇਹਨੂੰ ਵਾਰਨਿੰਗ ਦਿੱਤੀ ਸੀਗੀ ਆਪਣੀ ਮਹੱਲੇ ਦੀ ਸੰਗਤ ਵੱਲੋਂ, ਪਰ ਇਹ ਨਹੀਂ ਸੁਧਰਦਾ ਹੈਗਾ ਤੇ ਉਸ ਤੋਂ ਬਾਅਦ ਇਹਨੇ ਆਹ ਹਰਕਤ ਕਰਤੀ ਜਿਹਨਾਂ ਦੰਗੇ ਵੀ ਫੈਲ ਸਕਦੇ ਸੀਗੇ।
ਤੇ ਉਹਨਾਂ ਦੀ ਇੱਕ ਸ਼ਹੀਦੀ ਹੋਏ ਬੰਦਿਆਂ ਵੀ ਇਹਨਾਂ ਕੋਈ ਬਰਦਾਸ਼ਤ ਨਹੀਂ ਹੋ ਰਹੇ ਹੈਗੇ। ਉਹਨਾਂ ਦੀ ਵੀਡੀਓ ਅੱਗੇ ਦੀ ਅੱਗੇ ਸ਼ੇਅਰ ਕਰ ਰਹੇ ਆ ਜੀ, ਜਿਹੜੀ ਸਾਨੂੰ ਭਾਜੀ ਬਰਦਾਸ਼ਤ ਨਹੀਂ ਹੈਗੀ।
ਜੇ ਇਹਨਾਂ ਨੇ ਪੈਸੇ ਨਾ ਖਾਦੇ, ਉਹਨਾਂ ਚੁਟਕੀ 'ਚ ਕਾਰਵਾਈ ਕਰ ਦੇਣੀ ਸੀ। ਕੱਲ ਡੀਐਸਪੀ ਸਾਹਿਬ ਕੋਲੇ ਗਏ ਸੀ, ਉਹਨਾਂ ਨੇ ਵਿਸ਼ਵਾਸਨ ਦਵਾਇਆ ਸੀ, ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਐਸਐਚਓ ਪਰਚਾ ਨਹੀਂ ਕੱਟ ਰਿਹਾ ਜੀ।
ਜੇ ਅੱਜ ਉਹਦੇ ਨਾਲ ਅਸੀਂ ਕੁਝ ਕੀਤਾ ਵੀ ਹੁੰਦਾ ਨਾ, ਤਾਂ ਪੁਲਿਸ ਪ੍ਰਸ਼ਾਸਨ ਨੇ ਸਾਡੇ ਉੱਤੇ ਉਹਨੂੰ ਪਰਚੇ ਪਾਏ ਹੋਣੇ ਸੀਗੇ। ਕਿਉਂ ਪਰਚੇ ਤਾਂ ਪਾਣੇ ਸੀ? ਅਸੀਂ ਪੰਜਾਬੀ ਹਾਂ, ਠੀਕ ਹੈ ਜੀ। ਪੰਜਾਬ ਹੀ ਪੰਜਾਬ ਦੇ ਖਿਲਾਫ ਹੈ ਜੀ, ਇਹ ਤਾਂ ਤੁਹਾਨੂੰ ਪਤਾ ਹੀ ਹੈ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana live. Social media ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਆਪੱਤੀਜਨਕ ਸ਼ਬਦ ਬੋਲੇ ਗਏ ਨੇ। ਇੱਕ ਸਮੁਦਾਇ ਦੇ ਲੋਕ ਜਿਹੜੇ ਇਹ ਭੜਕੇ ਹੋਏ ਨੇ। ਅੱਜ ਅਸੀਂ Ludhiana ਦੇ ਥਾਣਾ ਟਿੱਬਾ ਦੇ ਬਾਹਰ ਖੜੇ ਹਾਂ ਤੇ ਜਿੱਥੇ ਹਿੰਦੂ, ਸਿੱਖ, ਈਸਾਈ ਸਭ ਲੋਕ ਇਕੱਠੇ ਹੋ ਕੇ ਬੈਠੇ ਨੇ। ਨਿਹੰਗ ਸਿੰਘ ਜਥੇਬੰਦੀਆਂ ਵੀ ਆਈਆਂ ਹੋਈਆਂ ਨੇ। ਪੂਰਾ ਮਾਮਲਾ ਕੀ ਹੈਗਾ, ਸਾਡੇ ਨਾਲ ਜਾਣਕਾਰੀ ਦੇਣ ਵਾਸਤੇ ਨਿਹੰਗ ਸਿੰਘ ਖੜੇ ਨੇ, ਅਸੀਂ ਉਹਨਾਂ ਤੋਂ ਜਾਣਕਾਰੀ ਲੈ ਲੈਂਦੇ ਹਾਂ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਦੀਪ ਜੀ, ਤੁਹਾਡਾ ਪਹਿਲਾਂ ਧੰਨਵਾਦ, ਤੁਸੀਂ ਜੋ ਸਾਡੇ ਵਿਊ ਲੈਣ ਆਏ ਆ। ਤੇ ਇੱਥੇ ਇੱਕ ਨਾ ਪੰਚਮ ਨਾਮ ਦਾ ਵਿਅਕਤੀ ਰਹਿੰਦਾ ਇੱਧਰ, ਪ੍ਰਵਾਸੀ ਆ। ਉਹ ਪਿਛਲੇ ਦਿਨੀ ਕੋਈ ਵੀਡੀਓ ਅਪਲੋਡ ਹੋਈ ਸੀਗੀ ਜਿਹ 'ਚ ਭੜਕਾਹਟ ਵਾਲੇ ਜੋ ਸ਼ਬਦ ਉਹਨਾਂ ਨੇ ਕਹੇ ਸੀਗੇ ਕਿਸੇ ਹੋਰ ਵੱਲੋਂ, ਇਹਨੇ ਚੱਕ ਕੇ ਉਹ ਅਪਲੋਡ ਕਰਤੀ, ਜੋ ਸਾਡੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਵਿਰੁੱਧ ਹੈਗੇ ਆ। ਅਸੀਂ ਇੱਕ ਦੋ ਵਾਰੀ ਪਹਿਲੋਂ ਵੀ ਇਹਨੂੰ ਵਾਰਨਿੰਗ ਦਿੱਤੀ ਸੀਗੀ ਆਪਣੀ ਮਹੱਲੇ ਦੀ ਸੰਗਤ ਵੱਲੋਂ, ਪਰ ਇਹ ਨਹੀਂ ਸੁਧਰਦਾ ਹੈਗਾ ਤੇ ਉਸ ਤੋਂ ਬਾਅਦ ਇਹਨੇ ਆਹ ਹਰਕਤ ਕਰਤੀ ਜਿਹਨਾਂ ਦੰਗੇ ਵੀ ਫੈਲ ਸਕਦੇ ਸੀਗੇ। ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਪਰਸੋਂ ਦੇ ਸਾਡੇ ਵੀਰ ਇੱਥੇ ਆ ਕੇ ਕਾਰਵਾਈ ਨੂੰ ਆ ਰਹੇ ਆ, ਪਰ ਇਹਨਾਂ ਨੇ ਸਾਡੀ ਇੱਕ ਵੀ ਗੱਲ ਨਹੀਂ ਸੁਣੀ। ਅਸੀਂ ਭਗਵੰਤ ਮਾਨ ਸਰਕਾਰ ਨੂੰ ਵੀ ਇਹ ਕਹਿੰਦੇ ਆ ਬਈ ਤੁਸੀਂ ਤਾਂ ਕਹਿੰਦੇ ਸੀਗੇ ਪੰਜ ਮਿੰਟ 'ਚ ਇਨਸਾਫ ਦਵਾ ਦਿਆਂਗੇ, ਪਰ ਤਿੰਨ ਦਿਨ ਤੋਂ ਮਹੱਲਾ ਵਾਸੀ ਇੱਥੇ ਇਹ ਥਾਣੇ ਮੂਹਰੇ ਗੇੜੇ ਕੱਢਦੇ ਆ। ਜੋ ਸਾਡੇ ਨਿਹੰਗ ਸਿੰਘ ਫੌਜ ਆ ਚਾਹੇ ਜਿੰਨੇ ਵੀ ਵੀਰ ਦੂਰੋਂ ਦੂਰੋਂ ਆਏ ਆ, ਉਹ ਕੀ ਗੱਲ ਯਾਰ, ਉਹਨਾਂ ਨੇ ਤੁਹਾਨੂੰ ਚੁਣਿਆ ਨਹੀਂਗਾ? ਤੁਸੀਂ ਇਹਨਾਂ ਜੋ ਪੁਲਿਸ ਪ੍ਰਸ਼ਾਸਨ ਆ ਜੋ ਰਿਸ਼ਵਤ ਖਾਂਦੇ ਹੈਗੇ ਆ, ਅਸੀਂ ਤਾਂ ਐਵੇਂ ਹੀ ਕਵਾਂਗੇ ਵੀ ਇਹਨਾਂ ਨੇ ਪੈਸੇ ਖਾਦੇ ਆ, ਹਨਾ। ਤੇ ਜੇ ਇਹਨਾਂ ਨੇ ਪੈਸੇ ਨਾ ਖਾਦੇ ਉਹਨਾਂ ਚੁਟਕੀ 'ਚ ਕਾਰਵਾਈ ਕਰ ਦੇਣੀ ਸੀ। ਕੱਲ ਡੀਐਸਪੀ ਸਾਹਿਬ ਕੋਲੇ ਗਏ ਸੀ, ਉਹਨਾਂ ਨੇ ਵਿਸ਼ਵਾਸਨ ਦਵਾਇਆ ਸੀ, ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਐਸਐਚਓ ਪਰਚਾ ਨਹੀਂ ਕੱਟ ਰਿਹਾ ਜੀ।
ਅੱਛਾ, ਹੁਣ ਤੁਸੀਂ ਅੱਜ ਥਾਣੇ ਦੇ ਬਾਹਰ ਬੈਠੇ ਹੋ, ਧਰਨਾ ਲਾ ਕੇ ਬੈਠੇ ਹੋ, ਤੇ ਇਹ ਹੁਣ ਮੰਨ ਲਓ ਜੇ ਕਾਰਵਾਈ ਨਹੀਂ ਹੁੰਦੀ ਤੇ ਫਿਰ ਅਗਲਾ ਸਟੈਪ ਕੀ ਹੈ ਤੁਹਾਡਾ?
ਕਾਰਵਾਈ ਸਰਕਾਰ ਦੇ ਹਿਸਾਬ ਨਾਲ ਜਿਵੇਂ ਇਹਨਾਂ ਨੇ ਲਾਰੇ ਲੱਪੇ ਲਾਏ ਆ, ਤਾਂ ਅਸੀਂ ਸਰਕਾਰ ਨੂੰ ਇਹੀ ਚੁਣੌਤੀ ਦਿੰਦੇ ਆ ਵੀ ਸਾਡੀ ਜਲਦ ਤੋਂ ਜਲਦ ਜਿਹੜਾ ਐਸਐਚਓ ਆ, ਜੇ ਇਹਨੇ ਕਾਰਵਾਈ ਨਾ ਕੀਤੀ ਉਹਨੂੰ ਸਸਪੈਂਡ ਕਰੋ ਤੇ ਜਲਦ ਤੋਂ ਜਲਦ ਇਹਨਾਂ ਦੀ ਜੋ ਹੈਗੀ ਆ ਗੱਲ ਸਾਡੇ ਸਿੰਘਾਂ ਦੀ, ਸਾਡੇ ਮਹੱਲੇ ਵਾਸੀਆਂ ਦੀ ਸੁਣੋ, ਜੇ ਗਾਂਹ ਤੋਂ ਵੋਟਾਂ ਲੈਣੀਆਂ। ਅਸੀਂ ਇਹੀ ਆਸ ਕਰਦੇ ਹਾਂ ਵੀ ਸਾਡੀ ਇਹ ਸੁਣਵਾਈ ਜ਼ਰੂਰ ਹੋਊਗੀ, ਜਿਹੜੇ ਹਿਸਾਬ ਨਾਲ ਸਾਡਾ ਪ੍ਰੇਮ ਆ, ਮਹੱਲੇ ਦੇ ਹਿੰਦੂ, ਸਿੱਖ, ਮੁਸਲਿਮ ਸਾਰੇ ਵੀਰ ਇਕੱਠੇ ਆ ਜੀ ਇੱਥੇ।
ਠੀਕ ਹੈ ਜੀ, ਧੰਨਵਾਦ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਪਰਮਜੀਤ ਸਿੰਘ ਪੰਮਾ।
ਅੱਜ ਕੀ ਇੱਥੇ ਮਾਹੌਲ ਬੜਾ ਗਰਮ ਹੋਇਆ ਆ, ਬੜੇ ਨਿਹੰਗ ਸਿੰਘ ਜਥੇਬੰਦੀਆਂ ਵੀ ਆਈਆਂ ਆ, ਮੁਸਲਿਮ ਲੋਕ ਵੀ ਆਏ ਆ ਤੇ ਹਿੰਦੂ ਵੀ ਬੈਠੇ ਆ, ਕੀ ਮਾਮਲਾ ਕੀ ਹੈ, ਪ੍ਰੋਪਰ ਦੱਸੋ।
ਮਾਮਲਾ ਭਾਜੀ, ਪਹਿਲਾਂ ਤਾਂ ਸਾਰੀ ਸਿੱਖ ਸੰਗਤ ਨੂੰ ਤੇ ਵਸਦੇ ਪੰਜਾਬੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਇੱਕ ਮਸਲਾ ਇਹ ਹੈ ਜੀ, ਮਸਲਾ ਸਾਡਾ ਪਰਸੋਂ ਦਾ ਭਾਜੀ ਅੜਿਆ ਹੋਇਆ। ਇੱਕ ਸਾਡੇ, ਮੈਂ ਵੀ ਨਾਮਦੇਵ ਕਲੋਨੀ ਦਾ ਵਸਨੀਕ ਹਾਂ ਜੀ, ਤੇ ਜਿਹਦੇ ਖਿਲਾਫ ਅਸੀਂ ਖੜੇ ਹਾਂ ਉਹ ਵੀ ਨਾਮਦੇਵ ਕਲੋਨੀ ਦਾ ਹੀ ਆ, ਪੰਚਮ ਨਾਮ ਦਾ ਵਿਅਕਤੀ ਆ। ਉਹਨੇ ਜੀ ਇੱਕ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਕੋਈ ਪਹਿਲਾਂ ਵੀਡੀਓ ਬਣੀ ਹੋਈ ਆ ਜੋ ਸੰਤਾਂ ਦੇ ਖਿਲਾਫ ਬੋਲ ਰਿਹਾ, ਅਸੀਂ ਤੁਹਾਨੂੰ ਲਿੰਕ ਵੀ ਦਿਖਾ ਰਹੇ ਹਾਂ। ਉਹ ਆਪਣੀ ਆਈਡੀ ਤੇ ਨਾ ਇੱਕ ਸ਼ੇਅਰ ਕਰ ਰਿਹਾ ਜੀ ਅੱਗੇ ਦੀ ਅੱਗੇ। ਸ਼ੇਅਰ ਕਰਨ ਦਾ ਮਤਲਬ ਉਹਦਾ ਕੀ ਹੈ ਜੀ ਵੀ ਸਾਨੂੰ ਭੜਕਾ ਰਿਹਾ ਉਹ, ਸਾਨੂੰ ਭੜਕਾ। ਦੇਖੋ, ਸੰਤ ਸਾਡੇ ਲਈ ਉਹ ਸਾਡੇ ਸ਼ਹੀਦ ਨੇ, ਠੀਕ ਹੈ ਜੀ। ਦੁਨੀਆ ਜੇ ਬੇਸ਼ੱਕ ਉਹਨਾਂ ਨੂੰ ਗਲਤ ਕਹਿੰਦੀ, ਜੋ ਮਰਜ਼ੀ ਕਹਦੇ, ਸਾਡੇ ਲਈ ਉਹ ਸਾਡੇ ਸ਼ਹੀਦ ਨੇ। ਸਾਡੇ ਲਈ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਕੁਰਬਾਨੀਆਂ ਦੇ ਕੇ ਉਹ ਅੱਜ ਉਹ ਸ਼ਹੀਦ ਨੇ। ਜੇ ਅੱਜ ਉਹ ਮਾੜੇ ਹੁੰਦੇ ਤਾਂ ਅੱਜ ਉਹਨਾਂ ਦੀ ਫੋਟੋਆਂ ਵਿਕਣੀਆਂ ਥੋੜ੍ਹੀ ਸੀਗੀਆਂ ਜੀ। ਇਹ ਲੋਕ ਸਿਰਫ ਇੱਕ ਉਹਨਾਂ ਦੀ ਫੋਟੋਆਂ ਤੋਂ ਡਰੀ ਜਾਂਦੇ ਨੇ। ਮੈਂ ਹੈਰਾਨ ਆ, ਜੇ ਕਿਤੇ ਅੱਜ ਉਹ ਸਾਡੇ ਵਿੱਚ ਹੁੰਦੇ ਤਾਂ ਕੀ ਹਾਲਾਤ ਹੋਣੇ ਸੀ ਇਹਨਾਂ ਦੇ। ਤੇ ਉਹਨਾਂ ਦੀ ਇੱਕ ਸ਼ਹੀਦੀ ਹੋਏ ਬੰਦਿਆਂ ਵੀ ਇਹਨਾਂ ਕੋਈ ਬਰਦਾਸ਼ਤ ਨਹੀਂ ਹੋ ਰਹੇ ਹੈਗੇ। ਉਹਨਾਂ ਦੀ ਵੀਡੀਓ ਅੱਗੇ ਦੀ ਅੱਗੇ ਸ਼ੇਅਰ ਕਰ ਰਹੇ ਆ ਜੀ, ਜਿਹੜੀ ਸਾਨੂੰ ਭਾਜੀ ਬਰਦਾਸ਼ਤ ਨਹੀਂ ਹੈਗੀ। ਉਹ ਵੀਡੀਓ ਦੇ ਵਿੱਚ ਇੰਨੀ ਮੰਦੀ ਸ਼ਬਦਾਵਲੀ ਬੱਲੀ ਬੋਲੀ ਗਈ ਆ ਸੰਤਾਂ ਦੇ ਖਿਲਾਫ, ਉਹ ਸਾਨੂੰ ਬਿਲਕੁਲ ਬਰਦਾਸ਼ਤ ਨਹੀਂ, ਠੀਕ ਆ ਜੀ। ਚਲੋ ਜਿਹਨੇ ਵੀਡੀਓ ਬਣਾਈ ਸੀ ਉਹ ਤਾਂ ਚਲੋ ਕਿਤੇ ਬਾਹਰ ਦਾ ਸਾਨੂੰ ਲੱਭਿਆ ਨਹੀਂ, ਪਰ ਇਹ ਬੰਦਾ ਜਿਹੜਾ ਸ਼ੇਅਰ ਕਰ ਰਿਹਾ ਸਾਡੇ ਮੁਹੱਲੇ ਦਾ ਵਾ। ਅਸੀਂ ਫੇਰ ਵੀ ਸਾਡੇ ਅੰਦਰ ਇੰਨੀ ਸਹਿਣ ਸ਼ਕਤੀ ਆ ਜੀ, ਪ੍ਰਸ਼ਾਸਨ ਦੇ ਕਹਿਣ ਤੇ, ਬਜ਼ੁਰਗਾਂ ਦੇ ਕਹਿਣ ਤੇ ਅਸੀਂ ਉਹ ਬੰਦੇ ਦੇ ਘਰ ਤੱਕ ਨਹੀਂ ਗਏ, ਠੀਕ ਹੈ ਜੀ। ਨਹੀਂ ਤਾਂ ਚਾਹੁੰਦੇ ਤਾਂ ਅਸੀਂ ਕੁਝ ਵੀ ਕਰ ਸਕਦੇ ਸੀਗੇ। ਜੇ ਅੱਜ ਉਹਦੇ ਨਾਲ ਅਸੀਂ ਕੁਝ ਕੀਤਾ ਵੀ ਹੁੰਦਾ ਨਾ ਤਾਂ ਪੁਲਿਸ ਪ੍ਰਸ਼ਾਸਨ ਨੇ ਸਾਡੇ ਉੱਤੇ ਹੁਣ ਨੂੰ ਪਰਚੇ ਪਾਏ ਹੋਣੇ ਸੀਗੇ। ਕਿਉਂ ਪਰਚੇ ਤਾਂ ਪਾਣੇ ਸੀ? ਅਸੀਂ ਪੰਜਾਬੀ ਹਾਂ, ਠੀਕ ਹੈ ਜੀ। ਪੰਜਾਬ ਹੀ ਪੰਜਾਬ ਦੇ ਖਿਲਾਫ ਆ ਜੀ, ਇਹ ਤਾਂ ਤੁਹਾਨੂੰ ਪਤਾ ਹੀ ਆ। ਹੁਣ ਨੂੰ ਸਾਡੇ ਉੱਤੇ ਪਰਚੇ ਪਏ ਹੋਣੇ ਸੀ। ਉਹ ਬੰਦਾ ਅੱਜ ਅਸੀਂ ਤਿੰਨ ਦਿਨ ਤੋਂ ਇੱਥੇ ਖੱਜਲ ਖਰਾਬ ਹੋ ਰਹੇ ਹਾਂ, ਉਹ ਬੰਦਾ ਸ਼ਰੇਆਮ ਘੁੰਮ ਰਿਹਾ। ਅੱਜ ਵੀ ਸਵੇਰੇ ਉਹਨੇ ਆਪਣੇ ਫੇਸਬੁੱਕ ਤੇ ਸਟੇਟਸ ਲਾਇਆ ਸਾਨੂੰ ਸੁਣਾਉਣ ਦੇ ਚੱਕਰ 'ਚ ਕਿ ਨਾਮਦੇਵ ਕਲੋਨੀ ਦਾ ਸ਼ੇਰ ਕੌਣ, ਬਹਾਦਰ ਕੌਣ, ਉਹ ਕੌਣ, ਪੰਚਮ ਪੰਡਤ। ਯਾਰ ਕਮਾਲ ਦੀ ਗੱਲ ਆ ਵੀ ਉਹ ਪੁਲਿਸ ਪ੍ਰਸ਼ਾਸਨ ਦੀ ਸ਼ਾਇਦ ਤੇ ਭਾਜੀ, ਸਿਰਫ ਇੱਕ ਉਹ ਪ੍ਰਸ਼ਾਸਨ ਦੀ। ਅੱਜ ਤੱਕ ਪੁਲਿਸ ਪ੍ਰਸ਼ਾਸਨ ਨੇ ਤਿੰਨ ਦਿਨ ਹੋ ਗਏ ਉਹ ਬੰਦੇ ਨੂੰ ਥਾਣੇ ਨਹੀਂ ਬੁਲਾਇਆ ਵੀ ਜੇ ਕੋਈ ਤੁਹਾਡਾ ਬਿਠਾ ਕੇ ਕੋਈ ਗੱਲ ਕਰਦੀ ਆ ਹੱਲ ਕਰਵਾ ਦਈਏ। ਨਾ ਤਾਂ ਕੋਈ ਸਾਨੂੰ ਪਰਚੇ ਦਾ ਦੱਸਿਆ ਤੇ ਨਾ ਉਹ ਬੰਦੇ ਨੂੰ ਥਾਣੇ। ਉਹ ਬੰਦਾ ਬੇਖੌਫ ਘੁੰਮ ਰਿਹਾ। ਸਾਹਮਣੇ ਤੁਹਾਡੇ ਮੀਡੀਆ ਜਰੀਏ ਕਹਿ ਰਹੇ ਆ ਜੀ, ਬਿਲਕੁਲ ਪ੍ਰਸ਼ਾਸਨ ਦੀ ਉਹਨੂੰ ਸ਼ੈ ਆ, ਉਹ ਪ੍ਰਸ਼ਾਸਨ ਦੀ ਸ਼ੈ ਦੇ ਉੱਤੇ ਸ਼ਰੇਆਮ ਘੁੰਮ ਰਿਹਾ। ਸਾਡੀ ਇੱਕ ਬੇਨਤੀ ਆ ਮੀਡੀਆ ਦੇ ਜਰੀਏ, ਦੇਖੋ ਅੱਜ ਆ ਇਕੱਠ ਬੇਸ਼ੱਕ ਥੋੜ੍ਹਾ ਦਿਖ ਰਿਹਾ, ਜੇ ਸਾਡੇ ਤੇ ਇਹਨਾਂ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਤਾਂ ਇਕੱਠ ਵਧੂਗਾ। ਜੇ ਉਹਦੇ ਇਕੱਠ ਵਧਣ ਦੇ ਕਾਰਨ ਉਹ ਕਿਸੇ ਦਾ ਕੋਈ ਨੁਕਸਾਨ ਹੁੰਦਾ ਤਾਂ ਉਹਦਾ ਪ੍ਰਸ਼ਾਸਨ ਜ਼ਿੰਮੇਦਾਰ ਆ। ਮੈਂ ਫੇਰ ਪ੍ਰਸ਼ਾਸਨ ਨੂੰ ਕਹਿ ਰਿਹਾ ਕਿ ਸਾਡਾ ਮਾਹੌਲ ਨਾ ਵਿਗਾੜਿਓ, ਜੇ ਸ਼ਾਂਤਮਈ ਢੰਗ ਨਾਲ ਬੈਠੇ ਆ ਤਾਂ ਸਾਨੂੰ ਬੈਠਣ ਦੇਣ ਦਿਓ। ਸਾਡੀ ਮੰਗ ਆ ਕਿ ਦੋ ਸੌ ਪਚਾਨਵੇਂ ਇਹਦਾ ਪਰਚਾ ਉਹਦੇ ਤੇ ਕੀਤਾ ਜਾਵੇ, ਸਾਨੂੰ ਉਹਦੀ ਕਾਪੀ ਦਿਖਾ ਦਿਓ, ਸਾਡਾ ਕੋਈ ਕਿਸੇ ਨਾਲ ਗਿਲਾ ਸ਼ਿਕਵਾ ਨਹੀਂ। ਇੰਨੀ ਕੁ ਬੇਨਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਸਰ, ਕੀ ਨਾਮ ਹੈ?
ਮੇਰਾ ਨਾਮ ਮਿਹਰਦੀਨ ਸੈਫੀ ਹੈ, ਮੈਂ ਵੀ ਇੱਥੇ ਨਾਮਦੇਵ ਕਲੋਨੀ ਰਹਿੰਦਾ। ਇਹ ਇੱਥੇ ਜਿਹੜਾ ਧਰਨਾ ਅੱਜ ਲਾਣਾ ਪਿਆ, ਪਰਸੋਂ ਦੀ ਗੱਲ ਹੈ ਰਾਤ ਦੀ, ਪਰਸੋਂ ਪੰਚਮ ਨਾਮ ਦੇ ਬੰਦੇ ਨੇ ਪੋਸਟ ਪਾਈ ਹੈ ਸੰਤ ਭਿੰਡਰਾਂ ਵਾਲੇ ਦੇ ਖਿਲਾਫ ਕੋਈ ਪੁਰਾਣੀ ਪੋਸਟ ਹੈ, ਉਹ ਅੱਗੇ ਸ਼ੇਅਰ ਕੀਤੀ ਹੈ। ਦੇਖੋ, ਜਿਹੜੇ ਗੁਰੂ ਹੁੰਦੇ ਆ, ਜਿਹੜੇ ਸੰਤ ਹੁੰਦੇ ਆ, ਉਹ ਸਾਰੇ ਦੇ ਸਾਂਝੇ ਹੁੰਦੇ ਆ। ਇੱਦਾਂ ਨਹੀਂ ਕਰਨਾ ਚਾਹੀਦਾ, ਮਾਹੌਲ ਨੂੰ ਖਰਾਬ ਨਹੀਂ ਕਰਨਾ ਚਾਹੀਦਾ ਬੰਦੇ ਨੂੰ। ਪਹਿਲੇ ਵੀ ਕਈ ਇੱਦਾਂ ਦੀ ਗੱਲਾਂ ਹੈਗੀਆਂ ਜੇ ਉਹ ਖਿਲਾਫ ਕਰਦਾ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਵੀ ਇਹੋ ਜਿਹੇ ਬੰਦੇ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ, ਜੋ ਬਣਦੀ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ। ਇੱਥੇ ਇੰਨੀ ਸੰਗਤ ਬੈਠੀ ਹੈ, ਪ੍ਰਸ਼ਾਸਨ ਸੁਣਨ ਨੂੰ ਰਾਜੀ ਨਹੀਂ ਹੈ। ਜੇ ਇੱਥੇ ਕੋਈ ਗੱਲ ਨਹੀਂ ਸੁਣੀ ਗਈ ਤੇ ਸੰਗਤ ਨੇ ਇੱਥੇ ਹੋਰ ਸੰਗਤ ਆ ਜਾਣੀ ਹੈ। ਇੱਥੇ ਆਪਾਂ ਜਦੋਂ ਤੱਕ ਕੋਈ ਸਾਨੂੰ ਆਸ਼ਵਾਸਨ ਨਹੀਂ ਮਿਲਦਾ ਜਾਂ ਕੋਈ ਹੱਲ ਨਹੀਂ ਹੁੰਦਾ, ਅਸੀਂ ਇੱਥੇ ਧਰਨੇ 'ਤੇ ਬੈਠੇ ਰਹਾਂਗੇ। ਅਤੇ ਇੱਥੇ ਚੱਕਰ ਕੀ ਹੈ, ਨਾਮਦੇਵ ਕਲੋਨੀ ਦੇ ਵਿੱਚ ਸਾਰੇ ਹੀ ਬੰਦੇ ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ 'ਚ ਬੜੇ ਪ੍ਰੇ ਪ੍ਰੇਮ ਨਾਲ ਰਹਿੰਦੇ ਆ, ਬੜੇ ਪੁਰਾਣੇ ਵੀਹ ਪੱਚੀ ਸਾਲ ਤੋਂ। ਅਤੇ ਉਹ ਵੀ ਪ੍ਰਵਾਸੀ ਵੀ ਹੈ, ਅਸੀਂ ਵੀ ਪ੍ਰਵਾਸੀ ਹਾਂ, ਜ਼ਿਆਦਾਤਰ ਇੱਥੇ ਪ੍ਰਵਾਸੀ ਰਹਿੰਦੇ ਆ। ਪਰ ਇਹ ਕਿਸੇ ਦੇ ਸ਼ਾਨ ਦੇ ਖਿਲਾਫ ਨਾਲ ਗੱਲ ਕਰਨੀ, ਇਹ ਇਹੀ ਹੁੰਦਾ ਕਿ ਮਾਹੌਲ ਨੂੰ ਖਰਾਬ ਕਰਦੀ ਹੈ। ਅਸੀਂ ਨਹੀਂ ਚਾਹੁੰਦੇ ਕਿ ਵੀ ਸਾਡੇ ਏਰੀਆ ਦਾ ਮਾਹੌਲ ਖਰਾਬ ਹੋਵੇ। ਵਧੀਆ ਮਾਹੌਲ ਬਣਿਆ ਹੋਇਆ, ਸਾਰੇ ਪਿਆਰ ਨਾਲ ਰਹਿੰਦੇ ਆ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਠੀਕ ਹੈ ਜੀ, ਧੰਨਵਾਦ ਤੁਹਾਡਾ। ਮਾਤਾ ਜੀ, ਕੀ ਨਾਮ ਹੈ?
ਮੇਰਾ ਨਾਮ ਪਰਮਜੀਤ ਕੌਰ।
ਪਰਮਜੀਤ ਮੈਡਮ, ਮੈਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਇੱਥੇ ਅ, ਇਕੱਠੇ ਹੋਏ ਹੋ ਸਾਰੇ?
ਅਸੀਂ ਇੱਥੇ ਇਕੱਠੇ ਹੋਏ ਹਾਂ ਜੀ। ਮੈਨੂੰ ਪੰਦਰਾਂ ਤਰੀਕ ਰਾਤ ਨੂੰ ਦਸ ਵਜੇ ਫੋਨ ਕੀਤਾ ਸੀ ਬੇਅੰਤ ਸਿੰਘ ਨੇ ਕਿ ਪੰਚਮ ਪੰਡਤ ਨੇ ਗਿਆਨੀ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਦੇ ਬਰਖਲਾਫ ਪੋਸਟ ਪਾਈ ਆ ਤੇ ਥਾਣੇ ਆਓ। ਅਸੀਂ ਆਏ, ਇੱਥੇ ਥਾਣੇ ਦੇ ਵਿੱਚ ਕੋਈ ਸੁਣਵਾਈ ਨਹੀਂ ਹੋਈ। ਕੱਲ੍ਹ ਨੂੰ ਫੇਰ, ਪਰਸੋਂ ਕੱਲ੍ਹ ਫੇਰ ਆਏ ਆ, ਫੇਰ ਵੀ ਕੋਈ ਸੁਣਵਾਈ ਨਹੀਂ ਹੋਈ। ਸਾਨੂੰ ਐਸ ਐਚ ਓ ਸਾਹਿਬ ਨੇ ਭਰੋਸਾ ਦਵਾਇਆ, ਅਸੀਂ ਆਪੋ ਆਪਣੇ ਘਰਾਂ ਨੂੰ ਚਲੇ ਗਏ, ਕੋਈ ਕਾਰਵਾਈ ਨਹੀਂ ਹੋਈ। ਤੇ ਮੈਂ ਇੱਕ ਤੁਹਾਡੇ ਮਾਧਿਅਮ ਦੇ ਜ਼ਰੀਏ ਸਿੱਖ ਜਥੇਬੰਦੀਆਂ ਨੂੰ ਹੱਥ ਜੋੜ ਕੇ ਅਪੀਲ ਕਰਦੀ ਹਾਂ, ਬੇਨਤੀ ਕਰਦੀ ਹਾਂ ਕਿ ਸਾਡਾ ਆ ਕੇ ਸਾਥ ਦਿਓ। ਸਾਡੀ ਇੱਥੇ ਪ੍ਰਸ਼ਾਸਨ ਕੋਈ ਸੁਣਵਾਈ ਨਹੀਂ ਕਰ ਰਿਹਾ। ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ, ਸਾਡੇ ਦਿਲਾਂ ਦਿਲਾਂ ਨੂੰ ਵਲੂੰਧਰ ਕੇ ਰੱਖ ਦਿੱਤਾ ਇਸ ਪੋਸਟ ਨੇ, ਤੇ ਸਾਡੀ ਪ੍ਰਸ਼ਾਸਨ ਦੇ ਵਿੱਚ ਕੋਈ ਸੁਣਵਾਈ ਨਹੀਂ ਹੋ ਰਹੀ।
ਸੋ Social Media ਦੇ ਉੱਤੇ ਜਿਹੜੀਆਂ ਐਸੀਆਂ ਪੋਸਟਾਂ ਨੇ ਜਿਹਦੇ ਨਾਲ ਕਿਸੇ ਵੀ ਸਮੁਦਾਇ ਦੇ ਲੋਕਾਂ ਦੇ ਦਿਲਾਂ ਨੂੰ ਠੇਸ ਪਹੁੰਚਦੀ ਹੈ, ਤੇ ਐਸੀਆਂ ਪੋਸਟਾਂ ਦੇ ਉੱਤੇ ਜਿਹੜੀ ਹੈਗੀ ਆ ਉਹ ਪਾਬੰਦੀ ਲੱਗਣੀ ਚਾਹੀਦੀ ਹੈ। ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ, ਤੁਹਾਡੀ ਗੱਲਬਾਤ ਕਰਾਉਣੇ। ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ ਤੇ ਸਾਡੇ ਨਾਲ ਜਾਣਕਾਰੀ ਦੇਣ ਵਾਸਤੇ ਏਸੀਪੀ ਈਸਟ ਸੁਮਿਤ ਸੂਦ ਜੀ ਮੌਜੂਦ ਨੇ। ਸਰ, ਕੀ ਇਹ ਅ, ਜਿਹੜਾ ਰੋਲਾ ਹੈਗਾ ਵਾ ਬਾਹਰ ਪਿਆ ਹੋਇਆ ਤੇ ਕੀ ਇਹਦਾ ਕਾਰਵਾਈ ਹੋਏਗੀ?
ਇਹ ਸਾਡੇ ਕੋਲ ਕੱਲ੍ਹ ਇੱਕ ਦਿਨ ਦੇ ਵਿੱਚ ਇੱਕ ਐਪਲੀਕੇਸ਼ਨ ਆਈ ਸੀਗੀ ਕਿ ਇੱਕ ਵਿਅਕਤੀ ਨੇ ਕੁਝ ਆਪੱਤੀਜਨਕ ਜਿਹੜੀ ਪੋਸਟ ਆ ਉਹ ਫੇਸਬੁੱਕ ਦੇ ਉੱਤੇ ਸ਼ੇਅਰ ਕੀਤੀ ਹੈ। ਤਾਂ ਉਸ ਪੋਸਟ ਦੇ ਸੰਬੰਧ ਦੇ ਵਿੱਚ ਇਹਨਾਂ ਨੇ ਕੱਲ੍ਹ ਇੱਕ ਸਾਨੂੰ ਰਿਪਰੈਜ਼ੈਂਟੇਸ਼ਨ ਦਿੱਤੀ ਸੀ, ਜਿਹਦੇ ਵਿੱਚ ਅੱਜ ਅਸੀਂ ਸਟੇਟਮੈਂਟਸ ਵਗੈਰਾ ਲਿਖ ਲਈਆਂ ਨੇ। ਅੱਗੇ ਕੁਛ ਇਹਨਾਂ ਕੋਲੋਂ ਅਸੀਂ ਪੈਨ ਡਰਾਈਵ ਦੇ ਵਿੱਚੋਂ ਡੇਟਾ ਵੀ ਲੈਣਾ ਸੀਗਾ, ਉਹ ਵੀ ਲੈ ਲਿਆ। ਤੋ ਇਹ ਜਿਹੜਾ ਮਾਮਲਾ ਹੈ, ਇਹਦੇ ਵਿੱਚ ਅਸੀਂ ਇਹਦੀ ਇਨਕੁਆਇਰੀ ਕਰ ਰਹੇ ਹਾਂ। ਇਨਕੁਆਇਰੀ ਕਰਕੇ ਇਹਦੇ ਵਿੱਚ ਜੋ ਵੀ ਇਨਕੁਆਇਰੀ ਰਿਪੋਰਟ ਦੇ ਹਿਸਾਬ ਨਾਲ ਡੀ ਲੀਗਲ ਸਾਹਿਬ ਪਾਸੋਂ ਜਿਹੜੀ ਹੈ ਸੀਨੀਅਰ ਅਫਸਰਾਂ ਪਾਸੋਂ ਡਾਇਰੈਕਸ਼ਨਸ ਲੈ ਕੇ ਇਹਦੇ ਮੁਤਾਬਕ ਕਾਨੂੰਨ ਅਨੁਸਾਰ ਜੋ ਕਾਰਵਾਈ ਬਣਦੀ ਹੋਏਗੀ, ਉਹ ਜ਼ਰੂਰ ਕੀਤੀ ਜਾਏਗੀ।
ਠੀਕ ਹੈ ਜੀ। ਸੋ ਤੁਸੀਂ ਸੁਣਿਆ ਹੈ ਵੀ ਜਿਹੜੇ ਸ਼ਰਾਰਤੀ ਅਨਸਰ ਹੈਗੇ ਨੇ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਆ ਸਖਤ ਕਾਰਵਾਈ ਕੀਤੀ ਜਾਏਗੀ। ਸੋ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸੋ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.